kapurthala ਦੇ ਝੁੱਗੀ ਝੋਪੜੀ ਵਾਲੇ ਇਲਾਕੇ ਮੁਹੱਲਾ ਮਹਿਤਾਬਗੜ੍ਹ ਦੇ ਦਲਿਤ ਪਰਿਵਾਰ ਦੇ ਨਾਲ ਸੰਬੰਧਿਤ ਆਟੋ ਰਿਕਸ਼ਾ ਚਾਲਕ ਬਲਜੀਤ ਕੌਰ ਬਿੱਟੂ ਦੀ ਬੇਟੀ shivani ਨੇ ਜਿੱਥੇ ਪੰਜਾਬ ਜੁਡੀਸ਼ੀਅਲ ਸਰਵਿਸ ਦੀ ਪ੍ਰੀਖਿਆ ਪਾਸ ਕੀਤੀ, ਉੱਥੇ ਉਸਦੇ ਮਾਤਾ-ਪਿਤਾ, ਸਮਾਜ ਅਤੇ ਆਪਣੇ ਗੁਰੂ ਗੁਰਿੰਦਰਪਾਲ ਸਿੰਘ ਦਾ ਧੰਨਵਾਦ ਕੀਤਾ ਗਿਆ। ਗੁਰੂ ਗੁਰਿੰਦਰਪਾਲ ਸਿੰਘ, ਜਿਸ ਨੇ ਕਿ ਇੱਕ ਗਰੀਬ ਪਰਿਵਾਰ ਦੀ ਬੇਟੀ shivani ਨੂੰ ਪੰਜਾਬ ਜੁਡੀਸ਼ੀਅਲ ਸਰਵਿਸ ਦੀ ਸਿੱਖਿਆ ਪੂਰੀ ਤਰ੍ਹਾਂ ਮੁਫਤ ਦਿਵਾਉਣ ਦੇ ਵਿੱਚ ਮਦਦ ਕੀਤੀ। judge ਦੀ ਪ੍ਰੀਖਿਆ ਪਾਸ ਕਰਨ ਦੇ ਲਈ shivani ਦੇ ਪਿਤਾ ਬਲਜੀਤ ਸਿੰਘ ਬਿੱਟੂ kapurthala ਦੇ ਵਿੱਚ ਇੱਕ ਆਟੋ ਰਿਕਸ਼ਾ ਚਾਲਕ ਨੇ, ਜਿਨ੍ਹਾਂ ਨੇ ਆਪਣੀ ਧੀ ਦੀ ਪੜ੍ਹਾਈ ਯਕੀਨੀ ਬਣਾਉਣ ਦੇ ਲਈ ਦਿਨ ਰਾਤ ਮਿਹਨਤ ਕੀਤੀ। ਪੰਜਾਬ ਜੁਡੀਸ਼ੀਅਲ ਸਰਵਿਸ ਦੀ ਪ੍ਰੀਖਿਆ ਪਾਸ ਕਰਕੇ judge ਬਣੀ shivani ਨੇ ਗੱਲਬਾਤ ਦੇ ਦੌਰਾਨ ਦੱਸਿਆ ਕਿ ਉਹ ਆਪਣੇ ਮਾਤਾ-ਪਿਤਾ, ਦੋਸਤਾਂ ਤੇ ਗੁਰੂ ਜੀ ਦੇ ਸਹਿਯੋਗ ਦੇ ਨਾਲ ਹੀ ਇਸ ਅਹੁਦੇ ਤੇ ਪਹੁੰਚੀ ਹੈ। judge shivani ਨੇ ਕਿਹਾ ਕਿ ਜਦੋਂ ਉਹ ਇਸ ਸੀਟ ਤੇ ਬੈਠੀ ਤਾਂ ਸਭ ਤੋਂ ਪਹਿਲਾਂ ਇਮਾਨਦਾਰ ਹੋ ਕੇ ਅਤੇ ਸੱਚ ਦਾ ਫੈਸਲਾ ਸੁਣ ਕੇ ਮੈਂ ਗਰੀਬ ਖੇਤਰ ਅਤੇ ਗਰੀਬ ਲੋਕਾਂ ਨੂੰ ਇਨਸਾਫ ਦਿਵਾਉਣ ਦੇ ਯੋਗ ਹੋਈ ਹਾਂ ਅਤੇ ਜਿੱਥੇ ਮੈਂ ਅੱਜ ਇਸ ਮੁਕਾਮ ਤੇ ਪਹੁੰਚੀ ਹਾਂ ਅਤੇ ਹਰ ਇੱਕ ਵਿਅਕਤੀ ਨੂੰ ਨਿਆਂ ਮਿਲਣਾ ਚਾਹੀਦਾ ਹੈ ਤਾਂ ਜੋ ਨਿਆਂਪਾਲਿਕਾ ਦੇ ਵਿੱਚ ਉਹਨਾਂ ਦਾ ਵਿਸ਼ਵਾਸ ਹੋਰ ਮਜ਼ਬੂਤ ਹੋ ਸਕੇ।
ਹਾਲਾਤ ਜਿਹੜੇ ਹੁੰਦੇ ਆ ਇੱਕ ਗਰੀਬ ਪਰਿਵਾਰ ਦੇ, ਉਹ ਸਾਰੇ ਮੈਂ ਦੇਖੇ ਆ। ਬਹੁਤ ਮੁਸ਼ਕਲਾਂ ਆਈਆਂ ਪੜ੍ਹਾਈ 'ਚ ਵੀ, ਫਾਈਨੈਂਸ਼ੀਅਲੀ ਵੀ, ਵੈਸੇ ਵੀ ਫੈਮਿਲੀ 'ਚ, ਪਰ ਮੈਂ ਸਾਰੀਆਂ ਉਹਨਾਂ ਮੁਸ਼ਕਲਾਂ ਚੋਂ ਲੰਘ ਕੇ ਇਸ ਮੁਕਾਮ 'ਤੇ ਪਹੁੰਚ ਗਈ।
ਸਰ, ਸਤਿ ਸ਼੍ਰੀ ਅਕਾਲ ਜੀ। ਸਰ ਹਾਂ ਹੋ ਮੋਬਾਈਲ।
ਮੇਰੇ ਫਾਦਰ ਦਾ, ਮੇਰੀ ਫੈਮਿਲੀ ਦਾ, ਫਰੈਂਡਸ ਦਾ, ਆਲੇ ਦੁਆਲੇ ਸਭ ਦਾ ਬਹੁਤ ਯੋਗਦਾਨ ਰਿਹਾ।
ਠੀਕ ਠੀਕ ਹੈ ਸਰ, thank you sir.
ਸਭ ਤੋਂ ਵੱਡਾ ਯੋਗਦਾਨ ਮੇਰੇ ਸਰ ਗੁਰਿੰਦਰਪਾਲ ਸਿੰਘ, ਜੋ ਕਿ ਪੰਜਾਬ ਹਰਿਆਣਾ ਹਾਈ ਕੋਰਟ 'ਚ ਐਡਵੋਕੇਟ ਨੇ।
ਆਪਣਾ ਫੋਨ ਆ ਗਿਆ ਗੁਰਿੰਦਰਪਾਲ ਸਿੰਘ sir.
ਉਹ Punjab Haryana High Court Bar Council ਦੇ ਚੇਅਰਮੈਨ ਵੀ ਰਹੇ ਨੇ।
ਉਹ ਸਰ ਨੂੰ ਸਰ ਗਰੀਬੀ ਦੇ ਵਿੱਚ ਰਹਿ ਕੇ ਪਰਮਾਤਮਾ ਪਰਮਾਤਮਾ।
ਉਹਨਾਂ ਨੇ ਮੈਨੂੰ ਫ੍ਰੀ ਕੋਚਿੰਗ ਦਿੱਤੀ ਅਤੇ ਉਹਨਾਂ ਨੇ ਸਭ ਮੇਰਾ ਖਰਚਾ ਵੀ ਉੱਥੇ ਦਾ ਚੱਕਿਆ, ਕਿ ਉਹਨਾਂ ਨੇ ਕਿਹਾ ਕਿ ਇਹ ਗਰੀਬ ਪਰਿਵਾਰ ਦਾ ਬੱਚਾ ਹੈ, ਫੀਸ ਨਹੀਂ ਭਰ ਸਕਦਾ, ਅਤੇ ਉਹਨਾਂ ਨੇ ਮੈਨੂੰ ਫ੍ਰੀ ਪੜ੍ਹਾ ਕੇ ਉਹਨਾਂ ਦਾ ਬਹੁਤ ਬਹੁਤ ਯੋਗਦਾਨ ਹੈ। ਮੈਂ ਉਹਨਾਂ ਦਾ ਧੰਨਵਾਦ ਮਤਲਬ ਕਰ ਹੀ ਨਹੀਂ ਸਕਦੀ ਕਿ ਇੰਨਾ ਉਹਨਾਂ ਨੇ ਮੈਨੂੰ ਮਦਦ ਕੀਤੀ ਔਰ ਅੱਜ ਤੱਕ ਵੀ ਕਰ ਰਹੇ ਨੇ। ਉਹ ਮੇਰੇ ਲਈ ਤਾਂ ਫਰਿਸ਼ਤਾ ਨੇ, ਰੱਬ ਨੇ, ਬਹੁਤ ਮਦਦ ਕੀਤੀ ਉਹਨਾਂ ਨੇ ਮੇਰੀ।
ਜੇ ਐਜ ਆਪਾਂ ਗੱਲ ਕਰੀਏ ਕੌਂਸਲਰ ਰਕੇਸ਼ ਕੁਮਾਰ ਜੀ ਵੱਲੋਂ, ਤਾਂ ਕਿੱਧਰ ਤੁਹਾਡੇ ਐਂਡ ਗੁਆਂਢ ਵੀ ਹੈਗੇ, ਤੇ ਕਿੱਧਰ ਸਾਥ ਦੇ ਤੇ ਕਿੱਧਰ ਮਦਦ ਕੀਤੀ ਗਈ ਤੁਹਾਨੂੰ?
ਜੀ ਸਰ। ਹਾਂਜੀ ਹਾਂਜੀ। ਸਰ, ਇਹ ਵੈਸੇ ਰਿਸ਼ਤੇ 'ਚ ਮੈਂ <laughs> ਮਾਮਾ ਜੀ ਲੱਗਦੇ ਨੇ ਮੇਰੇ, ਪਰ ਇਹ ਵੱਡਾ ਭਰਾ, ਮਾਮਾ ਔਰ ਐਜ਼ ਅ ਫਾਦਰ ਵੀ ਕਹਿ ਲਓ ਕਿ ਕਿਉਂਕਿ ਵੱਡੇ ਨੇ ਮੇਰੇ ਤੋਂ ਬਹੁਤ। ਉਹਨਾਂ ਨੇ ਹਮੇਸ਼ਾ ਆਪਣੇ ਬੱਚਿਆਂ ਵਾਂਗੂ ਰੱਖਿਆ ਮੈਨੂੰ ਔਰ ਕਦੇ ਵੀ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਉਹਨਾਂ ਨੇ ਹਮੇਸ਼ਾ ਮਦਦ ਕੀਤੀ ਆ, ਹਮੇਸ਼ਾ ਸਪੋਰਟ ਕੀਤਾ ਹੈ।
ਐਜ਼ ਤੁਸੀਂ ਹੁਣ ਏਡੀ ਵੱਡੀ ਗੱਦੀ ਤੇ ਬਹਿਣਾ, judge ਸਾਹਿਬ ਦੀ ਸੀਟ ਤੇ ਬੈਠਣਾ, ਹੁਣ ਆਉਣ ਵਾਲੇ ਟਾਈਮ ਤੇ ਜਿਹੜੇ ਕਿ ਗਰੀਬ ਲੋਕਾਂ ਦੇ ਜਿਹੜੇ ਕਿ ਸਮੱਸਿਆ ਹੁੰਦੀ, ਉਹਨੂੰ ਕਿਸ ਤਰੀਕੇ ਨਾਲ ਤੁਸੀਂ ਸੋਲਵ ਕਰੋਗੇ?
ਜੀ। ਸਰ, ਮੈਂ ਆਪਣੀ ਇਸ ਅਹੁਦੇ 'ਤੇ ਬੈਠ ਕੇ ਇਹੀ ਕੋਸ਼ਿਸ਼ ਕਰਾਂਗੀ ਕਿ ਮੈਂ ਆਪਣਾ ਹਰ ਕੰਮ ਇਮਾਨਦਾਰੀ ਨਾਲ ਕਰਾਂ, ਇੰਟੈਗ੍ਰਿਟੀ ਨੂੰ ਹੀ ਅੱਗੇ ਰੱਖਾਂ, ਕਦੀ ਵੀ ਬੇਈਮਾਨੀ ਨਾ ਕਰਾਂ, ਕਦੀ ਵੀ ਕਿਸੇ ਦਾ ਗਲਤ ਫੈਸਲਾ ਨਾ ਦੇਵਾਂ ਅਤੇ ਹਮੇਸ਼ਾ ਹਰ ਇੱਕ ਬੰਦੇ ਨੂੰ ਜਸਟਿਸ ਮਿਲੇ, ਕਿਉਂਕਿ ਜਿਹੋ ਜਿਹੀ ਜਗ੍ਹਾ ਤੋਂ ਮੈਂ ਉੱਠ ਕੇ ਇਸ ਅਹੁਦੇ 'ਤੇ ਪਹੁੰਚੀ ਹਾਂ, ਮੈਂ ਚਾਹੁੰਦੀ ਹਾਂ ਕਿ ਗਰੀਬ ਲੋਕ ਜਿਹੜੇ ਜਸਟਿਸ ਨਹੀਂ ਲੈ ਪਾਉਂਦੇ, ਉਹਨਾਂ ਨੂੰ ਸਹੀ ਰਸਤਾ ਮਿਲੇ ਅਤੇ ਉਹ ਜੁਡੀਸ਼ਰੀ 'ਚ ਬਿਲੀਵ ਕਰਨ ਕਿ ਸੱਚਮੁੱਚ ਕਿ ਇਸ ਅਹੁਦੇ 'ਤੇ ਬੈਠ ਕੇ ਲੋਕ ਜਸਟਿਸ ਦਿੰਦੇ।
ਅੱਜ ਤੱਕ ਜੇ ਦੇਖਿਆ ਜਾਵੇ ਕਿ ਇੱਕ ਵੱਡੇ ਘਰਾਂ ਦੇ ਕਾਕੇ ਹੀ ਜਾਂ ਕਹਿ ਲਓ ਵੱਡੇ ਘਰਾਂ ਦੇ ਜ਼ਿਆਦਾ ਲੋਕ ਜਿਹੜੇ ਉਹ ਇਹਨਾਂ ਅਹੁਦਿਆਂ 'ਤੇ ਬਹਿੰਦੇ ਹੁੰਦੇ ਸੀ, ਅੱਜ ਇੱਕ ਗਰੀਬ ਪਰਿਵਾਰ ਜਾਂ ਨੀਚੇ ਪਰਿਵਾਰ ਤੋਂ ਉੱਪਰ ਆ ਕੇ ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੈਗੇ ਹੋ?
ਸਰ, ਮੈਂ ਇਸ ਚੀਜ਼ 'ਚ ਬਿਲੀਵ ਕਰਦੀ ਹਾਂ ਕਿ ਜੇ ਤੁਸੀਂ ਮਿਹਨਤ ਕਰੋਗੇ ਤਾਂ ਕਿਸੇ ਲਈ ਵੀ ਕੁਛ ਵੀ ਔਖਾ ਨਹੀਂ। ਗਰੀਬ ਅਮੀਰ ਕੁਛ ਵੀ ਮੈਟਰ ਨਹੀਂ ਕਰਦਾ, ਜਿਹੜਾ ਮਿਹਨਤ ਕਰੇਗਾ ਉਸ ਲਈ ਕੋਈ ਵੀ ਮੁਕਾਮ ਹਾਸਿਲ ਕਰਨਾ ਔਖਾ ਨਹੀਂ।
ਪਾਪਾ ਦਾ ਕਿਸ ਤਰ੍ਹਾਂ ਦਾ ਯੋਗ ਸੀ?
ਪਾਪਾ ਨੇ ਬਹੁਤ ਮਿਹਨਤ ਕੀਤੀ, ਉਹ ਮੈਨੂੰ ਹਮੇਸ਼ਾ ਹੌਸਲਾ ਦਿੰਦੇ ਰਹੇ। ਕਦੀ ਮਾੜਾ ਟਾਈਮ ਆਉਂਦਾ ਸੀ, ਚੰਗਾ ਵੀ ਆਉਂਦਾ ਸੀ, ਪਰ ਉਹਨਾਂ ਨੇ ਹਮੇਸ਼ਾ ਇਹੀ ਕਿਹਾ ਕਿ ਕਦੀ ਵੀ ਹੌਸਲਾ ਨਹੀਂ ਛੱਡਣਾ, ਆਪਾਂ ਡੋਲਣਾ ਨਹੀਂ, ਡਿੱਗਣਾ ਨਹੀਂ, ਹਮੇਸ਼ਾ ਆਪਣੀ ਮੰਜ਼ਿਲ ਤੱਕ ਪਹੁੰਚਣ ਲਈ ਹੀ ਮੋਟੀਵੇਟ ਕੀਤਾ।
ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ। ਮੇਰੇ ਕੋਲ ਵਰਡਸ ਨਹੀਂ ਹੈਗੇ ਕਿ ਮੈਂ ਐਕਸਪਲੇਨ ਕਰ ਸਕਾਂ ਇਸ ਚੀਜ਼ ਨੂੰ, ਲੇਕਿਨ ਫਿਰ ਵੀ ਮੈਂ ਉਹਨੂੰ ਕੰਗ੍ਰੈਚੁਲੇਸ਼ਨ ਕਹਿੰਦੀ ਹਾਂ ਇਸ ਚੀਜ਼ ਲਈ। ਬਹੁਤ ਜ਼ਿਆਦਾ ਆਏ ਨੇ ਅਤੇ ਅਸੀਂ ਇਕੱਠਿਆਂ ਨੇ ਗੱਲਾਂ ਕਰਨੀਆਂ, ਇਹਨੇ ਮੈਨੂੰ ਦੱਸਣਾ, ਮੈਂ ਸੁਣਨੇ, ਔਰ ਕਈ ਵਾਰ ਇੱਦਾਂ ਇਹਨੇ ਹੱਲ ਵੀ ਕੀਤਾ।
ਕਈ ਪ੍ਰੋਬਲਮ ਹੱਲ ਵੀ ਕੀਤਾ।
ਰੋਂਦੀ ਵੀ ਸੀ, ਬਟ ਫਿਰ ਵੀ ਮੈਨੂੰ ਹੌਸਲਾ ਦਿੰਦੀ ਸੀਗੀ ਕਿ ਨਹੀਂ, ਕੋਈ ਨਹੀਂ, ਹੋ ਜਾਣਾ ਆ, ਹੋ ਜਾਊਗਾ ਸਭ ਕੁਛ ਠੀਕ।
ਸਰ, ਮੈਂ ਕਦੀ ਸੋਚਿਆ ਵੀ ਨਹੀਂ ਸੀ, ਕਦੀ ਵਿਚਾਰ ਵੀ ਨਹੀਂ ਦਿਮਾਗ 'ਚ ਆਇਆ ਸੀ, ਪਰ ਇਹ ਜਵਾਨੀ ਵੇਲੇ ਕਿਤੇ ਸੋਚਿਆ ਸੀ ਵਕੀਲ ਬਣਾਂਗੇ। ਉਹ ਆਪਣੇ ਬੱਚੇ ਦੇ ਵਿੱਚ ਵੀ ਦੇਖ ਲਿਆ ਅਤੇ ਉਹਨੂੰ ਇਨਕਰੇਜ ਕੀਤਾ, ਵਕੀਲ ਬਣਾ ਤਾ, ਖਿੱਚ ਧੂ ਕੇ ਬਣਾ ਤਾ। ਗਰੀਬੀ ਦਾਅਵੇ ਦੇ ਵਿੱਚ ਜਿੱਦਾਂ ਬਣਦੇ ਹੁੰਦੇ ਆ। ਫਿਰ ਸੋਚ ਆਈ, ਕੋਈ ਇਹੋ ਜਿਹੇ ਇੰਸੀਡੈਂਟ ਹੋਏ ਅਤੇ ਉਹਦੇ ਸੋਚ ਆਈ ਵੀ judge ਬਣਨਾ ਚਾਹੀਦਾ ਬੱਚੇ ਨੂੰ। ਅਤੇ ਇਹ ਸੋਚ ਕੇ ਸੋਚ ਫਿਰ ਦੇਖਿਆ ਵੀ ਫੀਸਾਂ ਬਹੁਤ ਜ਼ਿਆਦਾ, ਅਤੇ ਫੀਸਾਂ ਜੋ ਜ਼ਿਆਦਾ ਤਾਂ ਅਸੀਂ ਦੇਖਿਆ ਵੀ ਹੁਣ ਨਹੀਂ ਬਣ ਸਕਦਾ। ਅਤੇ ਕੁਦਰਤੀ ਜਿੱਦਾਂ ਕਹਿੰਦੇ ਹੁੰਦੇ, ਜਦੋਂ ਬੱਚੇ ਦੀ ਕਿਸਮਤ ਵਧੀਆ ਹੋਵੇ ਜਾਂ ਬੱਚੇ ਨੇ ਬਣਨਾ ਹੋਵੇ, ਸਾਨੂੰ ਗੁਰਿੰਦਰਪਾਲ ਸਿੰਘ ਇੱਕ ਸੀਨੀਅਰ ਐਡਵੋਕੇਟ ਆ, ਚੰਡੀਗੜ੍ਹ ਦੇ ਵਿੱਚ 20 ਸੈਕਟਰ ਵਿੱਚ ਰਹਿੰਦੇ ਆ, ਉਹਨਾਂ ਫਾਰਮਰ ਚੇਅਰਮੈਨ ਵੀ ਰਹਿ ਚੁੱਕੇ ਆ, ਮਤਲਬ ਕਿ ਪੰਜਾਬ ਹਰਿਆਣਾ ਕੋਰਟ ਦੇ। ਉਹਨਾਂ ਨਾਲ ਸਾਡੀ ਮੁਲਾਕਾਤ ਹੋਈ ਫੋਨ 'ਤੇ, ਕਿਸੇ ਬੰਦੇ ਨੇ ਕਰਾਈ, ਮੁੰਡੇ ਨੇ ਕਿਸੇ ਨੇ, ਕੋਈ ਇਹਦੇ ਨਾਲ ਹੀ ਦੂਜੇ ਬੱਚੇ ਦੇ ਨਾਲ ਪੜ੍ਹਦਾ, ਉਹਨਾਂ ਮੁਲਾਕਾਤ ਕਰਾਈ। ਮੁਲਾਕਾਤ ਕਰਾਈ ਤਾਂ ਉਹਨਾਂ ਨਾਲ ਮੈਂ ਗੱਲ ਕੀਤੀ। ਮੈਂ ਕਿਹਾ, ਸਰ, ਮੈਂ ਇੰਨਾ ਅਮੀਰ ਬੰਦਾ ਨਹੀਂ ਹੈਗਾ ਜਿੰਨੀਆਂ ਫੀਸਾਂ ਮੈਂ ਭਰ ਸਕਦਾ, ਵੀ ਇੰਨੀਆਂ ਫੀਸਾਂ ਨਹੀਂ ਭਰ ਸਕਦਾ। ਕਹਿੰਦਾ ਉਹਨਾਂ ਨੇ ਜਿੱਦਾਂ ਖੁੱਲ੍ਹੇ ਸੁਭਾਅ ਦੇ ਕੋਈ ਬੰਦੇ ਹੁੰਦੇ, ਕੁਛ ਇਹੋ ਜਿਹੇ ਬੰਦੇ ਵੀ ਦੁਨੀਆ 'ਚ ਆਏ ਹੋਏ ਆ ਜਿਹੜੇ ਮਤਲਬ ਕਿ ਗਰੀਬ ਬੰਦੇ ਦੀ ਮਦਦ ਕਰਕੇ ਰਾਜੀ। ਉਹਨਾਂ ਨੇ ਮੈਨੂੰ ਕਿਹਾ, ਤੂੰ ਬੱਚੇ ਨੂੰ ਛੱਡ ਕੇ ਜਾ ਇੱਕ ਵਾਰੀ ਉੱਥੇ, ਪੈਸੇ ਦਾ ਤੂੰ ਨਾ ਫਿਕਰ ਕਰੀ, judge ਬਣਾਉਣਾ ਮੇਰਾ ਕੰਮ ਆ, ਜੋ ਤੇਰੇ ਕੋਲ ਸਰਦਾ ਉਹ ਦੇ ਦੀ, ਤੂੰ ਕਰ ਦੇ।
ਉਸ ਬੰਦੇ ਦੀ ਇਸ ਟਾਈਮ, ਚਲੋ ਮੈਂ ਮੀਡੀਆ 'ਚ ਬੋਲ ਰਿਹਾ, ਪਿੱਠ ਸੁਣਦੀ ਆ, ਉਸ ਬੰਦੇ ਨੇ ਹਰ ਇੱਕ ਚੀਜ਼ ਨਾਲ ਮੇਰੀ ਮਦਦ ਕੀਤੀ। ਲੇਕਿਨ ਜੇ ਮੈਂ ਕਹਾਂ ਨਾ, ਮੈਂ ਅੱਜ ਸਾਰੇ ਪਰਿਵਾਰ ਹੀ ਆ ਮੇਰਾ ਖੜਾ, ਮੈਂ ਅੱਜ ਕਹਾਂ ਨਾ ਵੀ ਮੈਂ ਪੜ੍ਹਾ ਸਕਦਾ ਸੀ, ਮੈਂ PCS ਇਹਨੂੰ ਕਰਾ ਸਕਦਾ ਸੀ, ਮੈਂ ਨਹੀਂ ਕਰਾ ਸਕਦਾ। ਗੁਰਿੰਦਰਪਾਲ ਸਿੰਘ ਵੱਡਾ ਜੀਪੀ ਸਰ ਉਹਨਾਂ ਨੂੰ ਕਹਿੰਦੇ ਆ, ਇਸੇ ਟਾਈਮ ਆਉਣਗੇ ਵੀ ਇੱਥੇ ਤੇ ਤੁਹਾਡੀ ਫਿਰ ਵੀ ਮੈਂ ਮੁਲਾਕਾਤ ਕਰਾਵਾਂਗਾ ਉਹਨਾਂ ਨੇ। ਪਰ ਉਹਨਾਂ ਨੇ ਸਾਡੀ ਇੰਨੀ ਕੁ ਮਦਦ ਕੀਤੀ ਹੈ ਨਾ ਹਰ ਇੱਕ ਪੱਖੋਂ, ਹਰ ਇੱਕ ਪੜ੍ਹਾਈ ਤੋਂ ਤਾਂ ਕੁੜੀ ਤੇ ਜਾਨ ਜਿੰਦ ਜਾਨ ਲਾਤੀ, ਉਹ ਤਾਂ ਤੈਨੂੰ ਬਣਾਉਣਾ, ਤੇਰੇ ਫਾਦਰ ਸਾਹਿਬ ਇੱਦਾਂ ਆਇਆ ਜੋ ਉਹ ਕਰ ਕਰਕੇ ਵੀ ਮੋਟੀਵੇਸ਼ਨ ਇਹਨੂੰ ਦਿੰਦੇ ਰਹੇ। ਮੈਂ ਕਦੇ ਟੁੱਟ ਜਾਣਾ ਤੇ ਇਹਨੇ ਕਹਿਣਾ ਪਾਪਾ ਇੱਦਾਂ ਵਾ, ਮੇਰੇ ਨਾਲ ਵੀ ਉਹਨਾਂ ਨੇ ਗੱਲ ਕਰਨੀ, ਚਲੋ ਵੀ ਮੈਨੂੰ ਵੀ ਮੋਟੀਵੇਟ ਕਰਨਾ। ਉਹ ਭਾਜੀ ਤੁਸੀਂ ਕਿਉਂ ਤੰਗ ਹੁੰਦੇ, ਤੁਸੀਂ ਨਾ ਕਰੋ, ਕੋਈ ਗੱਲ ਨਹੀਂ, ਫੇਰ ਕੀ ਹੈ, ਨਹੀਂ ਪੈਸੇ ਬਣੇ ਕੋਈ ਗੱਲ ਨਹੀਂ, ਤੁਸੀਂ ਮੇਰੇ 'ਤੇ ਛੱਡ ਦਿਓ। ਕਹਿੰਦੀ ਇੱਦਾਂ ਕਰ ਕਰਕੇ ਉਹਨਾਂ ਨੇ ਮੋਟੀਵੇਸ਼ਨ ਕਰਦੇ ਰਹੇ। ਅਤੇ ਜਿੱਦਣ judge ਬਣੇ ਬੱਚੇ ਦੀ ਆਈ ਹੈ, ਉਹ ਦਿਨ ਪਹਿਲਾ ਫੋਨ ਮੈਂ ਹੀ ਚੱਕਿਆ ਉਹਨਾਂ ਦਾ। ਅਤੇ ਉਹਨਾਂ ਦੀ ਜਿੱਦਾਂ ਮਤਲਬ ਕਿ ਆਮ ਯਾਰ ਦੋਸਤ ਨਾਲ ਗੱਲ ਕਰਦੇ, ਐਡਾ ਵੱਡਾ judge ਵਕੀਲ ਹੋਵੇ, ਚੰਡੀਗੜ੍ਹ ਸ਼ਹਿਰ ਦੇ ਵਿੱਚ ਰਹਿੰਦਾ ਹੋਵੇ, ਉਹ ਹਾਈ ਕੋਰਟ ਦੇ ਵਿੱਚ ਜਾਂਦਾ ਹੋਵੇ ਅਤੇ ਮੇਰੇ ਵਰਗੇ ਇੱਕ ਆਟੋ ਵਾਲੇ ਨਾਲ ਯਾਰਾਂ ਦੋਸਤਾਂ ਵਾਂਗੂ ਪੇਸ਼ ਆਵੇ। ਉਹ ਭਾਜੀ ਤੁਹਾਡਾ ਬੇਟਾ judge ਬਣ ਗਿਆ, ਆਹ ਲਫ਼ਜ਼ ਯੂਜ਼ ਕੀਤੇ ਜਾਣ ਤਾਂ ਕੀ ਕਿ ਬੰਦੇ ਦੇ ਦਿਲ 'ਚ ਕੀ ਆਉਂਦੀ ਹੈ। ਉਹ ਬੰਦਾ ਸਾਡੇ ਵਾਸਤੇ ਰੱਬ ਹੈ, ਰੱਬ ਤੋਂ ਬਾਅਦ ਉਹ ਰੱਬ ਆ ਸਾਡੇ ਵਾਸਤੇ। ਸਾਨੂੰ ਉਹਨਾਂ ਨੇ ਬਹੁਤ ਕੰਮ, ਮੇਰੇ ਬੱਚੇ ਦੀ ਕਾਮਯਾਬੀ ਦੇ ਵਿੱਚ ਉਹਦਾ ਬਹੁਤ ਵੱਡਾ ਹੱਥ ਆ ਵੀ ਉੱਥੇ ਜਾਣ ਤੋਂ ਬਾਅਦ ਇੱਥੇ ਤਾਂ ਸਾਡੇ ਮੇਰੇ ਭੈਣ ਭਰਾ ਹੈਗੇ ਹੀ ਆ ਮੇਰੇ ਨਾਲ, ਸਾਰੇ ਰਲ ਕੇ ਚੱਲਦੇ। ਕੋਈ ਕਦੇ ਔਖਾ ਟਾਈਮ ਆਉਂਦਾ ਵਾ ਮੇਰੇ 'ਤੇ ਆਹ ਪਿੱਛਾ ਵਾ ਛੋਟਾ ਵੀਰ ਆ, ਇਹ ਵੀ ਮਦਦ ਕਰਦਾ ਰਿਹਾ, ਹੋਰ ਵੀ ਸਾਰੇ ਜਣੇ ਮੇਰੇ ਨਾਲ ਚੱਲਦੇ ਰਹੇ। ਇੱਥੇ ਇਹਨਾਂ ਨੇ ਮਦਦ ਕੀਤੀ, ਉੱਥੇ ਮਤਲਬ ਕਿ ਚੱਲ ਵੀ ਉਹਨਾਂ ਨੇ ਪੜ੍ਹਾਈ ਦੇ ਵਿੱਚ ਐਨ
ਕਹਿਣ ਦਾ ਮਤਲਬ ਕਿ ਤੁਹਾਡੇ ਇੱਕ ਫਰਿਸ਼ਤਾ ਬਣ ਕੇ ਆਏ।
ਉਹਨਾਂ ਮੇਰੀ ਪੜ੍ਹਾਈ ਦੇ ਵਿੱਚ ਇੰਨੀ ਕੁ ਮਦਦ ਕੀਤੀ ਵੀ ਚਲੋ ਔਖੇ ਟਾਈਮ ਕਿਤੇ ਮਤਲਬ ਕਿ ਕੀਤੀ ਆ ਮਦਦ, ਮਤਲਬ ਕਿ ਹਰ ਇੱਕ ਤਰ੍ਹਾਂ ਨਾਲ ਉਹਨੇ ਸਾਨੂੰ ਮਤਲਬ ਸਾਥ ਦਿੱਤਾ। ਅਤੇ ਅੱਜ ਅਸੀਂ ਮਤਲਬ ਕਿ ਆਹ ਖੜ੍ਹੇ ਹਾਂ ਤਾਂ ਤੁਹਾਡੇ ਕੋਲ ਟੈਲੀਵਿਜ਼ਨ 'ਤੇ ਸਾਡੀਆਂ ਫੋਟੋਆਂ ਆਉਂਦੀਆਂ ਵਾ ਅਤੇ ਹੁਣ ਵੀ ਅੱਗੇ ਵੀ ਦੇਖਦੇ ਹਟਿਆ ਅਤੇ ਹੁਣ ਵੀ ਚੱਲ ਆਉਣਗੇ। ਅਤੇ ਸਾਨੂੰ ਅਸੀਂ ਇਹ ਜੋਗੇ ਹੈ ਨਹੀਂ ਸੀ ਅਸੀਂ, ਪਰ ਜੋ ਸਾਡਾ ਮਤਲਬ ਕਿ ਕੁਛ ਕੁੜੀ ਦੇ ਮੁਕੱਦਰ, ਕੁਛ ਸਰ ਸਾਡੇ ਉਹ ਕੰਮ ਆ ਗਏ ਕਿ ਜਿਹੜੇ ਉਹ ਫਰਿਸ਼ਤਾ ਬਣ ਕੇ ਫ੍ਰੀ ਕੋਚਿੰਗ ਉਹਨਾਂ ਨੇ ਸ਼ੁਰੂ ਕੀਤੀ। ਜਿਹੜਾ ਬੱਚਾ ਨਹੀਂ ਫੀਸ ਦੇ ਸਕਦਾ ਉਹਨਾਂ ਦੀ ਫ੍ਰੀ ਕੋਚਿੰਗ ਚੱਲਦੀ ਹੈ। ਅਤੇ ਚਲੋ ਜਿਹੜੇ ਦੇ ਸਕਦੇ ਫੀਸ ਉਹਨਾਂ ਦੇ ਕੋਲ ਲੈਂਦੇ ਹੋਣਗੇ, ਕੋਈ ਆਪਾਂ ਨੂੰ ਨਹੀਂ ਪਤਾ, ਪਰ ਸਾਡੇ ਤੋਂ ਉਹਨਾਂ ਨੇ ਮਤਲਬ ਕਿ ਕਰਾ ਤਾ ਸਾਨੂੰ।
ਗੱਲ ਕਰੀਏ ਐਜ਼ ਏ ਕਾਉਂਸਲਰ ਵੀ ਤੇ ਐਜ਼ ਇੱਕ ਬ੍ਰਦਰ ਵੀ, ਕਿ ਜਿਹੜਾ ਕਿ ਤੁਹਾਡੇ ਭਾਣਜੀ ਵੀ ਹੈਗੇ, ਕਹਿ ਲਓ ਕਿ ਤੁਹਾਡੇ ਲਾਗੇ ਗੁਆਂਢ 'ਚ ਵੀ ਹੈ, ਤਾਂ ਜਿਹੜੇ ਕਿ ਇੰਨੇ ਵੱਡੇ ਕਹਿ ਲਓ ਕਿ ਇਹਨਾਂ ਨੇ ਜਿਹੜੀ ਕਿ ਅਚੀਵਮੈਂਟ ਪ੍ਰਾਪਤ ਕੀਤੀ ਹੈ, ਐਜ਼ ਏ ਕਦੇ ਕਹਿ ਲਓ ਕਿ judge ਦੇ ਸਿਲੈਕਸ਼ਨ ਹੋਈ ਹੈ, ਕਿੱਦਾਂ ਦੇਖਦੇ ਤੁਸੀਂ ਇਹ ਚੀਜ਼ਾਂ ਨੂੰ?
ਇਹ ਭਾਣਜੀ ਸਾਡੀ। ਹਾਂ, ਭੈਣ। ਦੇਖਣਾ ਕੀ ਹੈ ਜੀ, ਇਹ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਅਸੀਂ ਸਾਰੇ ਵੀ ਸਾਡੀ ਧੀ, ਸਾਡੀ ਭੈਣ ਭਾਣਜੀ, ਮਤਲਬ ਕਿ ਇਹ ਸਾਡੇ ਹੱਥਾਂ 'ਚ ਜੰਮੀ ਪਲੀ। ਇਹ ਕੁੜੀ ਨੇ ਇੰਨੀ ਸਖਤ ਮਿਹਨਤ ਕਰਕੇ ਇਹ ਰੁਤਬਾ ਹਾਸਲ ਕੀਤਾ। ਥੋੜ੍ਹਾ ਪਰਮਾਤਮਾ ਦਾ ਵੀ ਸ਼ੁਕਰਗੁਜ਼ਾਰ ਕਰਦੇ ਸਾਰੇ ਕਿ ਇਹ ਕੁੜੀ ਨੂੰ ਇੱਥੋਂ ਤੱਕ ਪਹੁੰਚਾਇਆ। ਬਾਕੀ ਇਹ ਸਾਡੇ ਸਮਾਜ ਲਈ ਬਹੁਤ ਵੱਡੀ ਗੱਲ ਆ ਕਿ ਇਹ ਅੱਜ ਸਾਡੀ ਧੀ ਇਹ ਮੁਕਾਮ 'ਤੇ ਪਹੁੰਚੀ ਆ।
ਐਮ ਸਾਹਿਬ, ਕਿੱਦਾਂ ਦੇਖਦੇ ਕਿ ਜਿੱਦਾਂ ਕਿ ਪਹਿਲਾਂ ਦੇਖਿਆ ਜਾਵੇ ਕਿ ਇੱਕ ਵੱਡੇ ਘਰਾਂ ਦੇ ਜਾਂ ਹੋਣਹਾਰ ਘਰਾਂ ਦੇ ਨਿਆਣੇ ਹੀ judge ਬਣਦੇ ਸੀ, ਅੱਜ ਇੱਕ ਮਿਡਲ ਕਲਾਸ ਕਹਿ ਲਓ ਤੇ ਇੱਕ ਗਰੀਬ ਪਰਿਵਾਰ ਚੋਂ ਉੱਠ ਕੇ, ਇੱਕ ਛੋਟੇ ਸ਼ਹਿਰ ਦੇ ਵਿੱਚੋਂ ਉੱਠ ਕੇ ਇੱਕ ਵੱਡੇ ਵੱਡੇ ਅਹੁਦੇ ਤੇ ਜਾਣਾ, ਕਿਸ ਤਰ੍ਹਾਂ ਦੇਖਦੇ ਹੋ?
ਇਹ ਕੋਈ ਗੱਲ ਨਹੀਂ ਹੁੰਦੀ ਵੀ ਇਕੱਲੇ ਵੱਡੇ ਘਰਾਂ ਦੇ ਨਿਆਣਿਆਂ ਨੇ ਹੀ judge ਬਣਨਾ ਵਾ, ਅਫਸਰ ਬਣਨਾ ਵਾ, IPS ਬਣਨਾ ਵਾ ਜਾਂ ਉਹਨਾਂ ਨੇ IT ਬਣਨਾ, ਇੰਜੀਨੀਅਰ ਬਣਨਾ ਵਾ। ਇਹ ਹਰ ਇੱਕ ਦੀ ਆਪਣੀ ਆਪਣੀ ਸੋਚ ਹੁੰਦੀ ਆ। ਹੁਣ ਇਹ ਸਾਡੇ ਭਾਜੀ ਆ, ਇਹ ਆਟੋ ਚਲਾਉਂਦੇ ਆ, ਇਹ ਪਹਿਲਾਂ ਠੇਕੇ ਦੇ ਸੇਲਜ਼ਮੈਨ ਰਹੇ ਆ, ਠੀਕ ਆ। ਇਹ ਇਹਨਾਂ ਨੇ ਪੜ੍ਹਾਇਆ, ਇਹਨਾਂ ਨੇ ਸਖਤ ਮਿਹਨਤ ਕੀਤੀ। ਮੰਮੀ ਡੈਡੀ ਇਹਦੇ ਫਗਵਾੜੇ ਰਹਿੰਦੇ। ਇਹ ਕੁੜੀ ਸ਼ੁਰੂ ਤੋਂ ਇੱਥੇ ਪਲੀ ਆ। ਥੋੜ੍ਹਾ ਆਪਾਂ ਨੂੰ ਵੀ ਗਾਈਡ ਕਰਨੇ ਪੈਣਾ ਨਾ ਬੱਚਿਆਂ ਨੂੰ ਵੀ ਪੜ੍ਹੋਗੇ ਤੇ ਵਧੀਆ ਚੀਜ਼ ਤੇ ਜਾਓਗੇ, ਜੇ ਨਹੀਂ ਪੜ੍ਹੋਗੇ ਤੇ ਫਿਰ ਤੁਹਾਨੂੰ ਪਤਾ ਜਿਹੜਾ ਬੰਦਾ ਨਹੀਂ ਪੜ੍ਹਦਾ ਉਹ ਐਂਡ ਫੇਰ 10,000 ਦੀ ਤਨਖਾਹ ਜੋਬ ਕਰ ਲਿਆ, ਪ੍ਰਾਈਵੇਟ ਬਹਿ ਗਿਆ ਦੁਕਾਨਾਂ ਤੇ ਜਾ ਕੇ, ਬਸ ਇਹੀ ਆ। ਜੇ ਸਾਡਾ ਸਮਾਜ ਪੜ੍ਹੂਗਾ ਤਾਂ ਸਭ ਤੋਂ ਪਹਿਲਾਂ ਪਹਿਲ ਸਾਡੀ ਆ ਨੌਕਰੀਆਂ ਦੇ ਵਿੱਚ।
ਤਾਂ ਹੁਣ ਤੁਸੀਂ ਕੋਈ ਮੈਸੇਜ ਕਨਵੇ ਕਰਨਾ ਚਾਹੋਗੇ ਕਿ ਹੋਰ ਵੀ ਬੱਚਿਆਂ ਨੂੰ ਕਿਸ ਤਰੀਕੇ ਨਾਲ ਜਿੱਦਾਂ ਕਿ
ਮੈਂ ਤੇ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਸਾਰਿਆਂ ਨੂੰ, ਇਹ ਨਹੀਂ ਕੋਈ ਸਾਡੇ ਸਮਾਜ ਦਾ, ਹਰ ਇੱਕ ਬੱਚੇ ਨੂੰ ਪੜ੍ਹਨਾ ਚਾਹੀਦਾ। ਪੜ੍ਹਾਈ ਦਾ ਐਂਡ ਮੁੱਲ ਪੈਣਾ ਹੀ ਪੈਣਾ ਵਾ। ਪੜ੍ਹਾਈ ਤੋਂ ਵੱਡਾ ਕੋਈ ਨਹੀਂ ਹਥਿਆਰ ਹੈਗਾ ਦੁਨੀਆ ਤੇ।